ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਆ। ਆਪਾਂ ਪਹੁੰਚ ਚੁੱਕੇ ਹਾਂ ਖੇਤ। ਖੇਤ ਆਪਾਂ ਬਹੁਤ ਦਿਨਾਂ ਮਗਰੋਂ ਆਏ ਆ ਤੇ ਖੇਤ ਨੂੰ ਦਿਖਾਉਣੇ ਆਪਾਂ। ਕਣਕ ਆਪਣੀ ਇੱਦਾਂ ਦੀ ਹੋ ਗਈ ਹੈ ਜੀ, ਤੇ ਇੱਧਰ ਬਰਸੀਨ ਹੈ। ਤੇ ਆਏ ਆਪਾਂ ਕੀ ਕਰਨ? ਆਪਾਂ ਆਏ ਰੇਹ ਪਾਉਣ। ਤੇ ਇਹ ਆਪਾਂ ਘਰੇ ਡਲੀਆਂ ਸੀ, ਤਾਂ ਹੀ ਕਰਕੇ ਖੋਲ੍ਹੀਆਂ ਹੋਈਆਂ ਬੋਰੀਆਂ ਨੇ। ਉਹ ਘੁੱਦਾ ਲਈ ਜਾਂਦਾ, ਤੁਹਾਨੂੰ ਦਿਖਾਉਣਾ ਮੈਂ। ਉਹ ਜਾਂਦਾ ਆਪਣਾ ਯਾਰ ਘੁੱਦਾ, ਉਹ ਅੱਗੇ ਛੱਡ ਕੇ ਆਉਂਦਾ। ਤੇ ਇਹ ਆਪਣੀ ਗੱਡੀ ਖੜ੍ਹੀ ਆ। ਤੇ ਜਿਹੜੇ ਬਲੌਗ ਦੇ ਵਿੱਚ ਨਵਾਂ ਜੁੜੇ ਨੇ ਬਾਈ ਬਣ ਕੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰੋ ਤੇ ਜੁੜੇ ਰਹੋ। ਵੱਧ ਤੋਂ ਵੱਧ ਬਾਈ ਦੀ ਸਪੋਰਟ ਕਰੋ ਆਪਦੇ ਦੀ, ਠੀਕ ਹੈ ਜੀ। ਯਾਰ ਆਪਣੇ ਸੂਰਾਂ ਦਾ ਬਹੁਤ ਮਾਮਲਾ ਯਾਰ ਇੱਥੇ। ਸਾਡੇ ਨਾਲ ਸੂਰ ਕੰਮ ਖਰਾਬ ਕਰਦੇ ਨੇ ਯਾਰ। ਕਿੱਥੇ ਕਿੱਥੇ ਪ੍ਰੋਬਲਮ ਸਾਨੂੰ ਇਹ ਵੀ ਦੱਸਿਓ ਯਾਰ, ਹਨਾ। ਇਹ ਆਪਣੀ ਬਾੜੀ ਹੈ। ਬਾੜੀ 'ਚ ਚੱਲ ਆਪਾਂ ਤਾਰ ਜਿਹੀ ਲਾਤੀ ਸੀ ਯਾਰ। ਇੱਧਰ ਅਚਾਰ ਰਹਿੰਦਾ ਸੀ ਯਾਰ, ਅਚਾਰ ਹੀ ਬੜਾ ਗਾਹ ਪਾਤਾ ਪਤੰਦਰਾਂ ਨੇ, ਸਾਰਾ ਲਫਾਫਾ ਪਾੜਤਾ ਬਾਈ ਯਾਰ। ਉਹ ਦੇਖੋ ਯਾਰ, ਗਾਹ ਪਾਇਆ ਪਿਆ ਯਾਰ, ਲੈ ਅਚਾਰ ਹੀ ਖਰਾਬ ਕਰਤਾ ਯਾਰ ਸਾਰਾ ਯਾਰ। ਇਹਨੂੰ ਹੀ ਖਰਾਬ ਕਰ ਜਾਂਦੇ ਨੇ। ਤੇ ਬਾੜੀ ਨੂੰ ਰੋਜ਼ ਖਾ ਜਾਂਦੇ ਨੇ ਯਾਰ, ਕੀ ਕਰੀਏ ਯਾਰ, ਬੜਾ ਪੰਗਾ ਯਾਰ। ਚਲੋ, ਇਹ ਆਪਾਂ ਕਣਕ ਲੇਟ ਲਾਈ ਸੀ, ਬੀਜੀ ਸੀ, ਮਤਲਬ ਲਾਈ ਨਹੀਂ, ਬੀਜੀ ਸੀ। ਤੇ ਇਹ ਹੁਣ ਪਾਣੀ ਲਾ ਚੁੱਕੇ ਆ। ਤੇ ਇਹ ਆਪਣਾ ਬਰਸੀਨ ਹੈ, ਹਰੇ ਹਰੇ ਬਈ ਮਾਰਦੀ ਹੈ। ਉਹ ਸਾਹਮਣੇ ਜੇ ਕੁੱਦਾ ਮਤਲਬ ਕਿੱਲੇ ਦੀ ਬਾਈ ਤੇ ਛੱਡ ਕੇ ਆਊ। ਠੀਕ ਹੈ, ਚਲੋ ਕਰਦੇ ਆਪਾਂ ਕੰਟੀਨਿਊ, ਜੁੜੇ ਰਹੋ ਚੈਨਲ ਦੇ ਨਾਲ। ਮਸਕਰੀਆਂ ਹੱਦਾ।
ਖਾਦ ਖੰਡਿਆਉਣੀ ਆ।
ਪਾ ਦਿੰਨੇ ਆ।
ਹਾਂ।
ਖੰਡਾ ਦਿੰਨੇ ਆ ਵਾਹ।
ਖੰਡਿਆ ਲਿਆ, ਹੁਣ ਮੌਕਾ ਹੈ।
ਲਓ ਜੀ, ਆਪਾਂ ਝੋਲੇ ਰੇਹ ਪਾਉਣ ਲਈ ਝੋਲੇ ਲੈ ਚੱਲੇ, ਦਿਖਾਉਣਾ ਦੂਰ ਕਰਕੇ, ਠੀਕ ਹੈ। ਸਾਡੇ ਨਾ ਝੋਲੇ ਕਹਿੰਦੇ ਨੇ, ਵਿੱਚ ਝੁੰਗੇ ਜਾਂਗੇ, ਝੁੰਗੇ ਕਹਿੰਦੇ ਨੇ, ਪਤਾ ਨਹੀਂ ਇੱਦਾਂ ਦਾ ਕੁਛ ਕਹਿੰਦੇ ਨੇ ਵੀਰੇ। ਚਲੋ ਵੱਖੋ ਵੱਖਰੇ ਥਾਂ ਨਾਂ ਨੇ ਨਾ ਆਪੋ ਆਪਣੇ। ਇਹ ਅਸੀਂ ਆਹ ਤਾਂ ਬਣਾਇਆ ਹੋਇਆ ਵੀਰੇ, ਜਿਹੜਾ ਤੁਸੀਂ ਦੇਖ ਰਹੇ ਹੋ ਬੋਰੀ ਤਾਂ ਹੀ ਇੱਕ ਲੰਬਾ ਬਣਾਇਆ ਹੋਇਆ। ਇਹ ਆਪਣਾ ਨਹੀਂ ਹੈਗਾ, ਦੂਜੇ ਬਾਈ ਦਾ। ਅਸੀਂ ਮੈਂ ਤੇ ਘੁੱਦਾ ਇਹਦੇ ਨਾਲ ਪਾਉਣੇ, ਠੀਕ ਹੈ।
ਤੇ ਕਣਕ ਦੇ ਲੱਗੇ ਆਪਾਂ ਦੂਜਾ ਰੀ। ਇਹ ਕੈਮਰੇ ਜਿਹੜੀ ਪੀਲੀ ਦਿਖਾਉਂਦਾ ਗਾ ਊਂ। ਹਰੇ ਬਾਈ ਵੀ ਯਾਰ ਧੁੱਪ ਮਾਰਦੀ ਇੱਧਰੋਂ। ਅੱਛਾ, ਐਂ ਦਿਖਾਓ। ਹਾਂ ਵੀ ਆਹ ਕਣਕ ਹੈ ਕਾਲੀ ਪਈ ਆ, ਇਧਰੋਂ ਪੀਲੀ ਦਿਖਾਈ ਜਾਂਦਾ, ਕੋ ਧੁੱਪ ਪੈਂਦੀ ਆ। ਉਹ ਦੇਣੇ ਆਪਦਾ ਸਮਾਨ ਕੱਢ ਲਿਆ, ਕਾਲਾ ਹੁੰਦਾ ਹੋਇਆ ਐਂ ਪਾ ਲਿਆ। ਠੀਕ ਆ ਬਈ, ਹਲਦਾ ਰੇਹ ਪਾ ਕੇ। ਇਹ ਕੰਮ ਚੱਲਦਾ ਜੋਰਾਂ ਤੇ, ਕੁਛ ਕਰਤੀਆਂ ਖਾਲੀ, ਐਂ ਉਹ ਕਰਨਾ ਪੈਂਦਾ ਜੀ, ਭੋਰ ਭੋਰ ਕੇ ਪਾਉਣੇ ਆ। ਹੁਣ ਹੋਰ ਲਾਉਣੇ ਆ ਬੋਰੀਆਂ ਨੂੰ, ਪਾਉਣੇ ਬੋਰੀਆਂ 'ਚ, ਫਿਰ ਦੋ ਖੋਲ੍ਹ ਕੇ ਰੱਖ ਜਾਂਗੇ ਹੋਰ ਭੋਰ ਕੇ। ਚਲੋ ਜੀ, ਮਿਲਦਾ ਕੰਮ ਨਿਬੇੜ ਕੇ ਤੁਹਾਨੂੰ, ਜੁੜੇ ਰਹੋ ਚੈਨਲ ਦੇ ਨਾਲ। ਲਓ ਜੀ, ਆਪਾਂ ਰੇਹ ਦਾ ਕੰਮ ਨਿਬੇੜਤਾ ਤੇ ਹੁਣ ਕੰਪਲੀਟ ਹੋ ਗਿਆ, ਵਿਹਲੇ ਹੋ ਗਏ ਆਪਾਂ। ਤਿੰਨ ਕੁ ਬੋਰੀਆਂ ਰਹਿ ਗਈਆਂ, ਕੱਲ੍ਹ ਕੁੱਲ੍ਹ ਪਾਵਾਂਗੇ। ਤੇ ਜਿਹੜੇ ਬਾਈਆਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਵੱਧ ਤੋਂ ਵੱਧ ਤੇ ਆਪਣੇ ਚੈਨਲ ਨਾਲ ਜੁੜੋ। ਧੰਨਵਾਦ। ਤੇ ਇਹ ਦੇਖੋ ਅੰਬ ਦਾ ਬੂਟਾ, ਜੁੜੇ ਰਹੋ ਚੈਨਲ ਦੇ ਨਾਲ।